ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਆਪ ਸਭ ਨੂੰ ਪਤਾ ਹੈ ਕਿ ਠੰਡ ਬਹੁਤ ਪੈ ਰਹੀ ਹੈ, ਕੁਝ ਮੇਰੀ ਵੀ ਤਬੀਅਤ ਠੀਕ ਨਹੀਂ ਸੀ, ਤੁਹਾਨੂੰ ਪਹਿਰਾਵੇ ਤੋਂ ਅੰਦਾਜ਼ਾ ਲੱਗ ਰਿਹਾ ਹੋਣਾ। ਔਰ ਇਸ ਸਮੇਂ ਅਸੀਂ ਸ਼ਿਵਾਲਿਕ ਸਕੂਲ ਦੇ ਬਾਹਰ ਮੌਜੂਦ ਹਾਂ। ਪਿੱਛੇ ਜਿਹੜੀ ਵਾਲ ਤੁਹਾਨੂੰ ਨਜ਼ਰ ਆ ਰਹੀ ਹੈ, ਸ਼ਿਵਾਲਿਕ ਸਕੂਲ ਦੀ ਬਾਉਂਡਰੀ ਹੈ ਔਰ ਉਹਦੇ ਬਿਲਕੁਲ ਬਾਹਰ ਚੰਡੀਗੜ੍ਹ ਰੋਡ ਤੇ 50 ਨੰਬਰ ਰੁੱਖ ਦੇ ਨਾਲ ਇੱਕ ਘੋੜੇ ਦਾ ਬੱਚਾ ਬਛੇਰਾ ਬੰਨਿਆ ਹੋਇਆ। ਦੱਸਿਆ ਜਾ ਰਿਹਾ ਕਿ ਸਵੇਰ ਦਾ ਬੰਨਿਆ ਹੋਇਆ, ਪਹਿਲਾਂ ਸੜਕ ਤੇ ਘੁੰਮ ਰਿਹਾ ਸੀ ਬੇਸਹਾਰਾ। ਮੈਂ ਅਵਾਰਾ ਸ਼ਬਦ ਯੂਜ਼ ਨਹੀਂ ਕਰ ਰਿਹਾ, ਬੇਸਹਾਰਾ, ਅੱਖਾਂ ਵਿੱਚ ਇੱਕ ਉਮੀਦ ਲੈ ਕੇ ਘੁੰਮ ਰਿਹਾ ਸੀ। ਔਰ ਥੋੜੇ ਬਹੁਤੇ ਇੱਥੇ ਚਨੇ ਵੀ ਪਏ ਹੋਏ ਆ, ਛੋਲੇ ਕੋਈ ਇਹਨੂੰ ਪਾ ਗਿਆ ਹੋਣਾ, ਪਰ ਭੁੱਖਣ ਭਾਣਾ ਇਉਂ ਲੱਗ ਰਿਹਾ ਕਿ ਇੱਥੇ ਖੜਿਆ ਔਰ ਮਦਦ ਦੀ ਉਡੀਕ ਕਰ ਰਿਹਾ। ਤਾਂ ਅਸੀਂ ਇਹ ਵੀਡੀਓ ਤਾਂ ਪਾ ਰਹੇ ਹਾਂ ਕਿ ਜਿਨ੍ਹਾਂ ਦਾ ਵੀ ਇਹ ਘੋੜੇ ਦਾ ਬੱਚਾ ਮਿਸਿੰਗ ਹੈ, ਪਤਾ ਨਹੀਂ ਕਿਹੜੇ ਤਬੇਲੇ ਤੋਂ ਆਇਆ ਹੋਣਾ, ਕਿੱਥੋਂ ਆਇਆ ਹੋਣਾ, ਜਿਹਦਾ ਵੀ ਇਹ ਮਿਸਿੰਗ ਹੈ ਉਹ ਇੱਥੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰੇ, ਕਿਉਂਕਿ ਇਹਨਾਂ ਨੂੰ ਟੈਕਲ ਕਰਨਾ, ਸਾਂਭਣਾ ਸਾਨੂੰ ਨਹੀਂ ਆਉਂਦਾ। ਜੇ ਮੈਨੂੰ ਸਾਂਭਣਾ ਆਉਂਦਾ ਹੁੰਦਾ ਮੈਂ ਲੈ ਜਾਂਦਾ, ਕਿਉਂਕਿ ਉਹ ਕਿਹਾ ਵੀ ਜਾਂਦਾ ਪੁਲਿਸ ਦੀ ਅਗਾੜੀ ਤੇ ਘੋੜੇ ਦੀ ਪਛਾੜੀ ਨਹੀਂ ਜਾਈਦਾ, ਲੱਤ ਪੈਣ ਦਾ ਖਤਰਾ ਹੁੰਦਾ। ਤਾਂ ਮੈਂ ਇਹਨੂੰ ਲੈ ਤਾਂ ਜਾਵਾਂ ਆਪਣੇ ਘਰ, ਲੇਕਿਨ ਮੈਨੂੰ ਇਹਨੂੰ ਟੈਕਲ ਕਰਨਾ ਨਹੀਂ ਆਉਂਦਾ, ਸਾਂਭਣਾ ਨਹੀਂ ਆਉਂਦਾ। ਤਾਂ ਜਿਹੜੇ ਮੇਰੇ ਵੀਰ ਟੈਕਲ ਕਰ ਸਕਦੇ ਆ, ਮੈਂ ਉਹਨਾਂ ਨੂੰ ਬੇਨਤੀ ਜ਼ਰੂਰ ਕਰੂੰਗਾ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਬੇਨਤੀ ਜ਼ਰੂਰ ਕਰੂੰਗਾ, ਕਿਉਂਕਿ ਬੰਨਿਆ ਜਿਹੜਾ ਹੋਇਆ ਆ ਇਹਨੂੰ ਇੱਕ ਰੱਸੀ ਨਾਲ ਬੰਨਿਆ ਹੋਇਆ, ਰੱਸੀ ਵੀ ਇੰਨੀ ਸਟਰੋਂਗ ਨਹੀਂ ਲੱਗਦੀ। ਤਾਂ ਜੇਕਰ ਇਹ ਸੜਕ ਤੇ ਆ ਜਾਂਦਾ ਹੈ ਰਾਤ ਨੂੰ, ਕਿਉਂਕਿ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਧੁੰਦ ਰਾਤ ਨੂੰ ਬਹੁਤ ਸੰਘਣੀ ਹੋ ਜਾਂਦੀ ਹੈ, ਹੁਣ ਵੀ ਦੇਖੋ ਵਿਜ਼ੀਬਿਲਿਟੀ ਬਹੁਤ ਘੱਟ ਆ। ਜੇ ਆਪਾਂ ਸਮੇਂ ਦੀ ਗੱਲ ਕਰੀਏ ਤਾਂ 5:53 ਹੋਏ ਆ ਔਰ ਵਿਜ਼ੀਬਿਲਿਟੀ ਤੁਸੀਂ ਕੈਮਰੇ ਦੀ ਨਿਗਾਹ ਨਾਲ ਦੇਖ ਲਓ ਕਿ ਜਿਵੇਂ ਜਿੰਨੀ ਗਰਮੀਆਂ 'ਚ ਹੁੰਦੀ ਉਨੀ ਨਹੀਂ ਹੈ, ਬਹੁਤ ਘੱਟ ਹੈ। ਔਰ ਸ਼ਾਮ ਨੂੰ ਥੋੜ੍ਹੇ ਸਮੇਂ ਬਾਅਦ ਹੋਰ ਧੁੰਦ ਪੈ ਜਾਣੀ ਹੈ। ਤਾਂ ਜੇਕਰ ਇਹ ਅਚਾਨਕ ਸੜਕ ਤੇ ਚਲਾ ਗਿਆ, ਕਿਉਂਕਿ ਉਹ ਗੱਠ ਵੀ ਬਹੁਤੀ ਸਟਰੋਂਗ ਨਹੀਂ ਹੈ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਕਿ ਆਮ ਨਾਟ ਕੇਪੇਬਲ ਇਨਫ, ਮੈਂ ਇੰਨਾ ਕੇਪੇਬਲ ਨਹੀਂ ਆ ਕਿ ਮੈਂ ਜਾ ਕੇ ਇਹਨੂੰ ਸਾਂਭ ਸਕਾਂ, ਰੱਸੀ ਨੂੰ ਬੰਨ੍ਹ ਸਕਾਂ, ਕਿਉਂਕਿ ਉਹ ਥੋੜ੍ਹਾ ਅਗਰੈਸਿਵ ਵੀ ਹੁੰਦਾ ਆ। ਪਰ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਜੇਕਰ ਤੁਸੀਂ ਜਾਣਦੇ ਹੋ ਇਹ ਕਿਹਦਾ ਘੋੜਾ ਆ, ਕਿੱਥੋਂ ਆਇਆ ਆ, ਕਿਉਂਕਿ ਕਈ ਵੇਲੇ ਆਂਢੀ ਗੁਆਂਢੀ ਦਾ ਪਤਾ ਹੁੰਦਾ ਕਿ ਯਾਰ ਫਲਾਨੇ ਦਾ ਆਇਆ ਇਹ, ਔਰ ਡੈਫੀਨੇਟਲੀ ਸ਼ਹਿਰ 'ਚੋਂ ਹੀ ਕਿਤੇ ਤਬੇਲੇ 'ਚੋਂ ਇਹ ਵਿਛੜ ਕੇ ਆ ਗਿਆ ਲੱਗਦਾ। ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ, ਕਿਉਂਕਿ ਠੰਡ ਬਹੁਤ ਹੈ, ਠੰਡ ਇਸ ਰੱਬ ਦੇ ਜੀ ਨੂੰ ਵੀ ਲੱਗਦੀ ਹੋਣੀ ਹੈ ਔਰ ਭੁੱਖ ਵੀ ਇਹਨੂੰ ਲੱਗੀ ਹੋਣੀ ਹੈ। ਤਾਂ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਜੇ ਕੋਈ ਚਨੇ ਇਹਨੂੰ ਹੋਰ ਪਾ ਸਕੀਏ ਤਾਂ ਪਾ ਦਿਆਂਗੇ, ਲੇਕਿਨ ਕੋਈ ਹਾਦਸਾ ਨਾ ਵਾਪਰ ਲੇ, ਇਹ ਉਸ ਤੋਂ ਵੀ ਜ਼ਿਆਦਾ ਦੁਵਿਧਾ ਹੈ, ਕਿਉਂਕਿ ਤੁਸੀਂ ਦੇਖੋ ਸੜਕ ਦੇ ਆਲੇ ਦੁਆਲੇ ਘੁੰਮਦਾ।
ਕਿਉਂਕਿ ਤੁਹਾਨੂੰ ਪਤਾ ਮੋਸਟ ਆਫ the time ਸ਼ਾਮ ਨੂੰ ਗਰਮ ਹੋਣ ਤੋਂ ਬਾਅਦ ਪਤਾ ਨਹੀਂ ਲੱਗਦਾ ਮੂਹਰੇ ਕਿਹੜੀ ਗੱਡੀ ਜਾਂਦੀ ਹੈ, ਵੈਸੇ ਵੀ ਵਿਜ਼ਿਬਿਲਿਟੀ ਘੱਟ ਹੈ। ਤਾਂ ਜੇ ਕੋਈ ਚਿੱਟੀ ਪੱਟੀ ਤੋਂ ਵੀ ਇੱਧਰ ਮੋਟਰਸਾਈਕਲ ਲੈ ਕੇ ਆਂਦਾ ਹੋਇਆ, ਇਹ ਅਚਾਨਕ ਹੀ ਅਚਾਨਚੱਕ ਸੜਕ ਤੇ ਆ ਗਿਆ ਤਾਂ ਇਹਦਾ ਨੁਕਸਾਨ ਵੀ ਹੋਊਗਾ ਔਰ ਕਿਸੇ ਜਿਹੜਾ ਵਹੀਕਲ ਤੇ ਆ ਰਿਹਾ ਉਹਦਾ ਨੁਕਸਾਨ ਵੀ ਹੋਊਗਾ ਔਰ ਸੜਕ ਤੇ ਆ ਗਿਆ ਕਿਸੇ ਗੱਡੀ ਨਾਲ ਵੀ ਟਕਰਾ ਸਕਦਾ। ਤਾਂ ਸਾਡੀ ਹੱਥ ਜੋੜ ਕੇ ਬੇਨਤੀ ਹੈ, 50 ਨੰਬਰ ਰੁੱਖ ਖੰਭੇ ਦੇ ਨਾਲ, ਸ਼ਿਵਾਲਿਕ ਸਕੂਲ ਦੇ ਬਿਲਕੁਲ ਨਾਲ, ਇਸ ਸਿਚੁਏਸ਼ਨ ਵਿੱਚ ਅਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ ਕਿ ਜ਼ਰੂਰ ਇੱਥੇ ਪਹੁੰਚਣਾ ਚਾਹੀਦਾ। ਔਰ ਸਚਿਨ ਦੀਵਾਨ ਜਿਹੜੇ ਸਾਬਕਾ ਪ੍ਰਧਾਨ ਨੇ, ਉਹਨਾਂ ਦੀ ਸਾਨੂੰ ਕਾਲ ਆਈ ਸੀ, ਉੱਥੋਂ ਲੰਘਦੇ ਸੀ, ਉਹਨੇ ਦੱਸਿਆ, ਉਹਨੇ ਮੈਨੂੰ ਜਿੰਨਾ ਕਿ ਇਨਫੋਰਮ ਕੀਤਾ, ਕਹਿੰਦੇ ਕਿ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਇਨਫੋਰਮ ਕਰਨ, ਉਹ ਮਤਲਬ ਆਪਣੇ ਵੱਲੋਂ ਕਾਲ ਕਰ ਰਹੇ ਆ ਕਿ ਪੁਲਿਸ ਪ੍ਰਸ਼ਾਸਨ ਤੱਕ ਗੱਲ ਪਹੁੰਚਾਈ ਜਾਵੇ ਔਰ ਤੁਹਾਡੀ ਹੈਲਪ ਦੀ ਲੋੜ ਹੈ, ਕਿਉਂਕਿ ਸਾਡੀ ਗਵਰਨਮੈਂਟ ਤਾਂ ਤੁਸੀਂ ਹੋ। ਮੈਂ ਹਰ ਵੀਡੀਓ 'ਚ ਕਹਿਣਾ ਹੈ, ਤੁਸੀਂ ਗੱਲ ਗੱਲ ਤੇ ਗੌਰ ਕਰਦੇ ਆ ਔਰ ਮਿੰਟ ਨਹੀਂ ਲਾਉਂਦੇ ਸਾਡੀ ਕਹੀ ਹੋਈ ਗੱਲ ਤੇ ਸੋਲੂਸ਼ਨ ਕੱਢਣ ਲਈ। ਤਾਂ ਇਹ ਸੋਲੂਸ਼ਨ ਵੀ ਤੁਹਾਡੀ ਸਹਾਇਤਾ ਨਾਲ ਨਿਕਲ ਜਾਵੇ ਤਾਂ ਬਹੁਤ ਚੰਗਾ ਹੋਵੇਗਾ ਔਰ ਇਸ ਵਿਚਾਰੇ ਨੂੰ ਵੀ ਠੰਡ 'ਚ ਰਾਹਤ ਮਿਲੇਗੀ ਤੇ ਹਾਦਸਾ ਹੋਣ ਤੋਂ ਬਚ ਜਾਏਗਾ। ਸਾਡੀ ਤਾਂ ਇੰਨੀ ਬੇਨਤੀ ਹੈ, ਸਾਡੀ ਤਾਂ ਇੰਨੀ ਅਪੀਲ ਹੈ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ pb32 Nawanshahr ਨਾਲ। ਆਪਣੀ ਛੋਟੀ ਵੀ ਦਿਨੇਸ਼ ਸੂਰੀ, ਕੈਮਰਾ ਪਰਸਨ ਜੀ ਨੂੰ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।